ਮਾਂ।
ਹਾਂ ਪੁੱਤ।
ਆ ਲੈ ਚਾਹ ਲੈ।
ਬਣਾ ਲਿਆ ਪੁੱਤ?
ਹੋਰ ਬਾਪੂ ਨੇ ਤਾਂ ਮੇਰੇ ਕੁੱਤੇ ਪਏ ਪਰੋਂ ਫੜਾਈ ਨੇ।
ਤੂੰ ਪੀ ਲਈ ਪੁੱਤ?
ਨਾ, ਮੇਰਾ ਜੀ ਜਾ ਨਹੀਂ ਕਰਿਆ। ਉਹ ਮੈਂ ਨਾ ਪਸ਼ੂਆਂ ਦਾ ਸਾਰਾ ਕੰਮ ਨਿਬੇੜਤਾ, ਗੋਹਾ ਗਾ ਵੀ ਛੱਡਤਾ, ਠੀਕ ਹੈ, ਸਫਾਈ ਸੁਫਾਈ ਕਰਤੇ ਤੇ ਮੈਂ ਡੇਅਰੀ ਦੁੱਧ ਪਾਇਆ ਵਾਂ।
ਚੱਲ ਠੀਕ ਹੈ ਪੁੱਤ, ਪਾਇਆ। ਮੇਰੀ ਗੱਲ ਸੁਣ ਕਮਲਿਆ ਪੁੱਤਾ, ਤੂੰ ਕਾਹਤੋਂ ਆਪਦੇ ਮਾਸੜ ਤੇ ਹੱਥ ਚੱਕਿਆ?
ਹਾਂ।
ਉਹ ਤਾਂ ਇਹੋ ਜਿਹਾ ਹੈਗਾ ਹੀ ਹੈਗਾ ਬੇਸ਼ਰਮ।
ਉਹ ਮਾਂ ਗੱਲ ਸੁਣ, ਦੇਖ ਮਾਸੜ ਨੇ ਮੈਨੂੰ ਚੋਰ ਕਿਹਾ, ਪੈਸੇ ਚੱਕ ਲਏ ਤੂੰ, ਜੇ ਕਰਤਾ ਉਹ ਕਰਤਾ, ਬੋਤਲ ਵੇਖ ਲੈ ਕੱਲ ਮੈਂ ਲੈ ਦੇ ਗਿਆ, ਮੈਨੂੰ ਕਹਿੰਦਾ ਤੂੰ ਤਾਂ ਪੈਸੇ ਖਾਨਾ ਵਿੱਚੋਂ, ਹਨਾ। ਬੇਇੱਜ਼ਤੀ ਕਰੀ, ਕੁਛ ਵੀ ਨਹੀਂ ਆਖਿਆ ਮਾਸੜ ਨੂੰ ਮੈਂ, ਮੈਨੂੰ ਜਮਾਂ ਗੁੱਸਾ ਨਹੀਂ ਆਇਆ, ਠੀਕ ਹੈ। ਇੰਨੀ ਬੇਇੱਜ਼ਤੀ ਤੇ ਜਮਾਂ ਗੁੱਸਾ ਨਹੀਂ ਆਇਆ। ਮੈਂ ਸਾਰਿਆਂ ਨੂੰ ਕਹਿੰਦਾ ਉਹਨਾਂ ਮਾਣ ਨਾਲ ਵੀ ਵੀ ਮੇਰੇ ਬੇਬੇ ਦੇ ਬਾਪੂ ਦੇ ਵਿਆਹ ਨੂੰ ਚਾਲੀ ਸਾਲ ਹੋ ਗਏ, ਮੇਰੀ ਬੇਬੇ ਨੂੰ ਕਦੇ ਮੇਰੇ ਬਾਪੂ ਨੇ ਘੂਰਨ ਬਾਪੂ ਨੇ ਕਦੇ ਹੱਥ ਨਹੀਂ ਚੱਕਿਆ। ਕੱਲ ਜੋ ਤੇਰੇ ਹੱਥ ਚੱਕਿਆ ਨਾ, ਬੜਾ ਮੇਰਾ ਤਾਂ ਦਿਮਾਗ ਖਰਾਬ ਹੁੰਦਾ, ਪਤਾ ਨਹੀਂ ਮੈਨੂੰ ਹੋਇਆ ਕੀ। ਇਹਦਾ ਹੁੰਦਾ ਮਾਸੜ ਨੇ ਮੇਰੇ ਗਲ 'ਚ ਹੱਥ ਪਾ ਲਿਆ, ਇਹ ਨਹੀਂ ਪਤਾ ਲੱਗਾ ਵੀ ਕੀ ਹੋਇਆ ਭਾਈ।
ਵੇ ਪੁੱਤ, ਉਹ ਵੀ ਤਾਂ ਤੈਨੂੰ ਮੈਂ ਨਹੀਂ ਵੀ ਉਹ ਤਾਂ ਹੈ ਹੀ ਕੰਜਰ ਇਹ ਜਾ, ਤਾਂ ਤੂੰ ਸਿਆਣਾ ਬਣ ਜਾਂਦਾ। ਹੁਣ ਆਪਣੇ ਘਰੇ ਹੋਰ ਕਲੇਸ਼ ਵਧੂਗਾ, ਉਹ ਸਾਰਾ ਦਿਨ ਉਹਦੇ ਕੰਨ ਭਰੀ ਜਾਂਦਾ।
ਉਹ ਮੇਰੀ ਗੱਲ ਸੁਣ ਮਾਂ, ਜੇ ਬਾਪੂ ਨੂੰ ਕੁਛ ਹੋ ਗਿਆ ਆਪਾਂ ਕਿੱਥੇ ਜਾਵਾਂਗੇ?
ਉਹ ਤਾਂ ਹੈ, ਹੋਰ ਕੋਈ ਗੱਲ ਨਹੀਂ। ਇਹ ਤਾਂ ਨਾ ਤੈਨੂੰ ਘਰੋਂ ਬਾਹਰ ਕੱਢ ਕੇ ਤੇ ਆਪਣੀ ਜ਼ਮੀਨ ਤੇ ਘਰ ਹੜੱਪਣਾ ਚਾਹੁੰਦਾ।
ਹੂੰ।
ਹੁਣ ਮੂੰਹੋਂ ਮੂੰਹ ਕਹੀ ਜਾਂਦਾ। ਕੱਲ ਮੈਨੂੰ ਪਤਾ ਕੀ ਆਂਦਾ?
ਹਾਂ।
ਕਹਿੰਦਾ ਰਾਜਵੀਰ ਨੂੰ ਘਰੋਂ ਕੱਢ ਤੇ ਮੇਰਾ ਮੁੰਡਾ ਰੱਖ, ਮੇਰਾ ਮੁੰਡਾ ਰ- ਇੱਥੇ ਰਹੂਗਾ।
ਹਾਂ।
ਇਹ ਗੱਲ ਮੈਂ ਹੋਣ ਨਹੀਂ ਦੇਣੀ।
ਬੇਬੇ ਹੈ ਤਾਂ ਬੇਕਰਤੂਤਾ ਇਹ।
ਲਾਲਚੀ ਬਾਹਲਾ, ਬੇਕਰਤੂਤਾ ਕਿਉਂ, ਘਰ ਨੂੰ ਹੀ ਲੁੱਝੀ ਜਾਂਦਾ।
ਹਾਂ। ਦਸ ਪੰਦਰਾਂ ਰਿਸ਼ਤੇ ਖਰਾਬ ਕਰੀ ਜਾਂਦਾ ਹਨਾ ਤੂੰ। ਬਾਪੂ ਵੇਲਾ ਤੇ ਕਿੰਨੀ ਇੱਜ਼ਤ ਕਰਦਾ ਹੈ।
ਮੈਨੂੰ ਤਾਂ ਭਾਈ ਵਿਆਹ ਵਰਗਾ ਲੱਗਦਾ ਇਹ।
ਬਾਪੂ ਦੀ ਇੰਨੀ ਇੱਜ਼ਤ ਕਰਦਾ ਵੀ ਉਹ ਬਈ ਜਦੋਂ ਆ ਜਾਂਦਾ ਆਇਆ ਨਾ ਮਾਸੜ, ਉਹ ਲਿਆ, ਆਹ ਲਿਆ, ਇਹ ਲਿਆ, ਉਹ ਲਿਆ, ਹਨਾ, ਤੇ ਵੇਲਾ ਜੜੀ ਬੈਠੀ ਜਾਂਦਾ। ਦੱਸ ਕੀ ਬੰਦਾ ਤੂੰ ਯਾਰ।
ਮੈਂ ਬਾਪੂ ਤੇਰਾ ਭੋਲਾ ਹੈ।
ਹਾਂ।
ਉਹ ਜਿਵੇਂ ਕਿਸੇ ਨੇ ਲਾਈ ਗੱਲੀ ਉਹਦੇ ਨਾਲ ਤੁਰ ਚੱਲੀ, ਉਹਦੀ ਤਾਂ ਇਹ ਗੱਲ ਹੈ।
ਇਹ ਆਦੇ ਭਰਾਵਾਂ ਦਾ ਨਹੀਂ ਬਣਿਆ, ਲਾਲਚੀ ਬੰਦਾ ਹੈ ਹਨਾ। ਚੱਲ ਹੁਣ ਪਿਆਰ ਸੁਣ ਨਾ ਲੈਣ ਕਿਤੇ, ਠੀਕ ਹੈ। ਤੇ ਮੇਰੀ ਗੱਲ ਸੁਣ, ਮੈਂ ਦੁੱਧ ਦੱਧ ਪਾਇਆ।
ਵੇ ਭਾਈ ਭਰਾਵਾਂ ਤੂੰ ਕੀ ਬਣਨਾ ਸੀ, ਉਹ ਤਾਂ ਮੇਰੀ ਭੈਣ ਦਾ ਨਹੀਂ ਬਣਿਆ, ਉਹਨੂੰ ਵੀ ਕੁੱਟ ਮਾਰ ਬਥੇਰੀ ਕਰਦਾ।
ਸਹੀ ਇਹੋ ਜਿਹਾ ਹੀ ਹੈ।
ਹਾਂ, ਲਾਲਚੀ ਬੰਦਾ ਬਾਹਲਾ ਹੈ। ਉਹਨੂੰ ਵੀ ਕਹਿੰਦਾ ਲਈ ਆ ਲਈ ਆ ਪੇਕਿਆਂ ਤੋਂ।
ਰੱਬ ਹੀ ਜਾਣਦਾ, ਪਰ ਇਹੋ ਜਿਹੇ ਗੰਦੇ ਬੰਦੇ ਨਾ ਲੈ ਕੇ ਬਹਿ ਜਾਂਦੇ। ਵਧੀਆ ਗੱਲ ਸੁਣ ਮਾਂ, ਤੂੰ ਨਾ ਸੰਭਾਲ ਲਈ ਮਾੜਾ ਜਿਹਾ, ਕੋਸ਼ਿਸ਼ ਕਰੀ ਵੀ ਮਾਸੜ ਉੱਠ ਜੇ ਤੇ ਬਾਪੂ ਨੂੰ ਦਵਾਈ ਦਵਾਈ ਦਵਾਉਣੀ ਪਊਗੀ।
ਕੋਈ ਨੀ।
ਚਲੋ ਦੁੱਧ ਪਾਇਆ ਵੀ ਮਾਂ, ਚੰਗਾ।
ਪਾਇਆ ਪਾਇਆ।
ਹੋਰ ਮੱਖਣਾ, ਚਾਹ ਲਿਆਵਾਂ ਫਿਰ?
ਚਾਹ ਰਾਤ ਥੋੜੀ ਪਿਆਤੀ।
ਕੀ ਗੱਲ ਹੋ ਗਈ?
ਹੁਣ ਤੈਨੂੰ ਪਤਾ ਨਹੀਂ ਰਾਤ ਕਿੰਨੀ ਤਾਂ ਬੇਇੱਜ਼ਤੀ ਕਰਾਤੀ ਮੇਰੀ, ਨਾਲੇ ਕਰਾ ਲਈ ਆਪਦੀ।
ਨਹੀਂ।
ਮੈਂ ਤੈਨੂੰ ਕਦੋਂ ਦਾ ਸਮਝਾਉਂਦਾ ਸੀ ਵੀ ਇਹ ਬੰਦੇ ਤੋਂ ਬਚ ਜਾ ਤੂੰ, ਇਹ ਤੋਂ ਬਚ ਜਾ। ਨਾਲੇ ਤਾਂ ਤੇਰੇ ਗਲ 'ਚ ਹੱਥ ਪਾਇਆ, ਨਾਲੇ ਪਾਇਆ ਮੇਰੇ।
ਦੋਹਾਂ ਦੀ ਕੀਤੀ ਟਿਕਾ ਕੇ ਬੇਇੱਜ਼ਤੀ ਉਹਨੇ। ਉਹਦਾ ਬਣਾਈ ਬੈਠਾ ਤੂੰ ਸ਼ੇਰ। ਮੂੰਹ ਦੀਆਂ ਗੱਲਾਂ ਬਾਤਾਂ ਤਾਂ ਵਾਧੂ ਹੁੰਦੀਆਂ, ਜਿਹੜੇ ਰਾਤ ਆਪਣੇ ਥੱਪੜ ਮਾਰ ਗਿਆ ਨਾ, ਨਾ ਤੇਰੇ ਮਾਰੇ ਨਾ ਮੇਰੇ, ਉਹ ਦੱਸ ਕਿੱਥੇ ਭੁੱਲ ਜਾਏਗਾ ਜਾਂ ਮੈਂ ਭੁੱਲ ਜੂ।
ਅੱਛਾ।
ਮੈਂ ਤਾਂ ਫੇਰ ਤੇਰਾ ਸੋਚ ਗਿਆ, ਨਹੀਂ ਮੈਂ ਆਪਦੇ ਮੁੰਡਿਆਂ ਨੂੰ ਫੋਨ ਲਾ ਦੇਣਾ ਸੀਗਾ। ਫੇਰ ਮੈਂ ਆਖਿਆ ਨਾਲ ਬਾਈ ਦੀ ਬੇਇੱਜ਼ਤੀ ਹੋਊਗੀ ਤੇ ਇੱਥੇ ਆ ਕੇ ਉਹਨੂੰ ਵੱਡੇ ਬਦਮਾਸ਼ ਨੂੰ ਨਾਲੇ ਦਿੰਦੇ ਮੱਤ ਵੱਢਦੇ।
ਆ ਲੈ ਫੜੋ ਚਾਹ।
ਤੂੰ ਰਹਿਣ ਦੇ, ਲੈ ਜਾ ਚਾਹ ਚੂ ਪਰੇ।
ਕਿਉਂ?
ਜਾਂ ਕੱਢੋ ਤੇਰੇ ਬਦਮਾਸ਼ ਨੂੰ, ਕਿੱਥੇ ਆ ਵੱਡੇ ਨੂੰ ਬਾਹਰ ਆ। ਉਹਦੀ ਹਿੰਮਤ ਕਿਵੇਂ ਕਿਵੇਂ ਪਈ ਮੇਰੇ ਤੇ ਹੱਥ ਚੱਕਣ ਦੀ?
ਮੈਂ ਕਦੋਂ ਭਾਈ ਤੇਰੇ ਤੋਂ ਉਹਨੇ ਹੱਥ ਚੱਕਿਆ?
ਤੂੰ ਇਹ ਦੱਸ ਆ ਵੀ ਮੈਂ ਉਹਦਾ ਖਾਣਾ ਕਿ ਉਹ ਮੇਰਾ ਖਾਂਦਾ?
ਉਹਨੇ ਤਾਂ ਕੋਈ ਹੱਥ ਨਹੀਂ ਚੱਕਿਆ। ਮੱਖਣ ਨੇ ਉਹਦੇ ਗਲਮੇ 'ਚ ਹੱਥ ਪਾਇਆ ਪਹਿਲਾਂ ਪਹਿਲਾਂ ਤਾਂ ਮਾਰਨ ਲੱਗਾ ਮੱਖਣ, ਮੈਂ ਕੋਲੇ ਖੜੀ ਸੀ। ਇਹ ਪੁੱਠੀਆਂ ਮੱਤਾਂ ਦਿੰਦਾ ਤੈਨੂੰ, ਸਾਰਾ ਦਿਨ ਭੜਕਾਉਂਦਾ।
ਪੁੱਠੀਆਂ ਮੱਤਾਂ ਕਿਉਂ ਦਿੰਦਾ? ਪਹਿਲਾਂ ਉਹਨੇ ਮੇਰੇ ਮਾਰੀ, ਫੇਰ ਇਹਦੇ ਮਾਰੀ। ਜੇ ਮੈਂ ਨਾ ਵਿਚਾਲੇ ਹੁੰਦਾ ਤੇ ਇਹਦੇ ਕਿੰਨੀਆਂ ਮਾਰਦਾ।
ਵੇ ਭਾਈ ਮੈਂ ਕੋਲੇ ਖੜੀ ਸੀ, ਮੈਂ ਵੀ ਉੱਥੇ ਹੀ ਸੀਗੀ।
ਮੈਂ ਝੂਠ ਬੋਲਦਾ ਸਿਆਣਾ ਬਿਆਣਾ?
ਤੇ ਹੋਰ ਤੂੰ ਝੂਠ ਹੀ ਬੋਲਦਾ ਹੈ।
ਹਾਂ, ਤੂੰ ਕੱਲੀ ਉਹਦੀ ਹਮਾਇਤ ਕਰਾਈ ਜਾਨੀ ਐ, ਇਹਨੂੰ ਬਣਾਈ ਬੈਠਿਆ ਘੁੱਗੂ ਤੁਸੀਂ।
ਘੁੱਗੂ ਕਿਉਂ ਬਣਾਇਆ? ਸਾਡੇ ਘਰ ਦਾ ਮਸਲਾ ਹੈ।
ਹਾਂ, ਘਰ ਦਾ ਮਸਲਾ ਤੈਨੂੰ ਕੁੱਟਣਾ ਥੋੜੋ ਐ।
ਤੂੰ ਤੂੰ ਵਿੱਚ ਆ ਕੇ ਬੱਤੀਆਂ ਹੋਰ ਲਾਉਣਾ, ਪੁੱਠੀਆਂ ਉਂਗਲਾਂ ਲਾਉਣਾ ਇਹਨੂੰ ਆ ਕੇ।
ਬਈ ਕੁੱਟਣਾ। ਹਾਂ, ਲਾਉਂਦਾ। ਜਦੋਂ ਮੇਰੇ ਕੋਲੇ ਜਾਂਦਾ ਕਰਦਾ ਇਹਦੀ ਵਧੀਆ ਸੇਵਾ ਪਾਣੀ ਕਰਦੇ ਆ, ਕਦੇ ਅਸੀਂ ਤਾਂ ਪੁੱਠੀ ਮੱਤ ਦਿੱਤੀ ਨਹੀਂ।
ਭਾਈ ਨਾ
ਮੈਂ ਕੀ ਇਹਨੂੰ ਪੁੱਠੀ ਮੱਤ ਦੇਤੀ?
ਨਾ ਨਾ ਪਿਆਇਆ ਕਰੋ।
ਆਪਦਾ ਵੱਡਾ ਭਰਾ ਸਮਝਿਆ ਇਹਨੂੰ।
ਵੱਡਾ ਪਿਆ ਭਰਾ ਸਮਝਿਆ ਕਰਕੇ ਸਾਡੇ ਘਰ 'ਚ ਦਫਾੜਾ ਪਾਈ ਜਾਂਦਾ।
ਹੁਣ ਮੈਥੋਂ ਤਾਂ ਜਰੀਦਾ ਨਹੀਂ ਕੋਲੇ ਇਹਦੀ ਬੇਇੱਜ਼ਤੀ ਹੁੰਦੀ।
ਉਹ ਯਾਰ ਅਸੀਂ ਇਹ ਸੱਪ ਪਾਲ ਲਿਆ, ਉਹੀ ਸੱਪ ਸਾਨੂੰ ਡੰਗੀ ਜਾਂਦਾ ਹੁਣ।
ਮੈਂ ਤੈਨੂੰ ਪਹਿਲਾਂ ਸਮਝਾਉਂਦਾ ਸੀ ਇਹ ਗੱਲ ਬਈ ਨਹੀਂ, ਉਹ ਸਿਰਫ ਲਾਲਚ ਮਾਰਾ ਤੁਰਿਆ ਫਿਰਦਾ ਤੇ ਤੁਹਾਡੇ ਨਾਲ ਬਹੁਤ ਭੈੜੀ ਕਰੂਗਾ। ਹਜੇ ਤਾਂ ਤੁਸੀਂ ਵੇਖੀ ਜਾਇਓ, ਇੰਨਾ ਤੁਹਾਨੂੰ ਉਹਨੇ ਮੋਹ ਦੇ ਜਾਲ 'ਚ ਫਸਾਇਆ ਨਾ, ਤੁਸੀਂ ਬਾਅਦ 'ਚ ਯਾਦ ਕਰੋਗੇ ਮੇਰੀਆਂ ਗੱਲਾਂ।
ਕੋਈ ਨਹੀਂ, ਵੇਖੀ ਜਾਊਗੀ ਜਦੋਂ ਵਸਾਊਗਾ ਸਾਨੂੰ। ਜਿਹੜਾ ਕੋ ਸਾਡੇ ਨਾਲ ਹੋਊ, ਜਿਹੜਾ ਕ- ਕਿਸਮਤ 'ਚ ਲਿਖਿਆ ਵਾ ਸਾਡੀ 'ਚ ਉਹੀ ਹੋਣਾ ਹੈ।
ਜਾਣ ਬੁੱਝ ਕੇ ਤਾਂ ਨਹੀਂ ਕਿਸਮਤ ਖਰਾਬ ਕਰਨੀ।
ਤੇਰੇ ਮਗਰ ਲਾ ਕੇ ਤਾਂ ਅਸੀਂ ਭਾਈ ਘਰ ਨਹੀਂ ਖਰਾਬ ਕਰਨਾ।
ਮੈਂ ਘਰ ਖਰਾਬ ਨਹੀਂ ਕਰਦਾ ਤੁਹਾਡਾ, ਤੁਹਾਡਾ ਘਰ ਬਣਾਉਣਾ ਹੈ। ਮੈਨੂੰ ਤੁਹਾਡੇ ਤੇ ਆਉਂਦਾ ਤਰਸ ਵੀ ਕੱਲ ਨੂੰ ਬੁਢੇਪਾ ਵੀ ਆਉਣਾ ਤੁਹਾਡੇ ਤੇ, ਉਹਨੇ ਨਹੀਂ ਤੁਹਾਨੂੰ ਸਾਂਭਣਾ। ਜੋ ਤੁਹਾਡਾ ਹੱਕ ਉਹ ਲੁੱਟ ਕੇ ਲੈ ਗਿਆ, ਮੁੜ ਕੇ ਝਾਕੋਗੇ।
ਜੇ ਤੂੰ ਸਾਡਾ ਘਰ ਵਸਾਉਣਾ ਚਾਹੁੰਦਾ ਹੁੰਦਾ ਨਾ, ਤੇ ਤੂੰ ਆ ਕੇ ਪੁੱਠੀਆਂ ਉਂਗਲਾਂ ਨਹੀਂ ਸੀ ਇਹਨੂੰ ਲਾਉਣੀਆਂ।
ਇਹ ਪੁੱਠੀਆਂ ਉਂਗਲਾਂ ਮੈਂ ਕਾਹਦੀਆਂ ਲਾ ਤੀਆਂ?
ਪੁੱਠੀਆਂ ਤਾਂ ਕੱਲ ਪਿਓ ਪੁੱਤਾਂ ਨੂੰ ਵਢਾ ਕੇ ਮਾਰਤਾ ਸੀ।
ਮੈਂ ਵੜਾ ਕੇ ਮਾਰਦਾ ਹੁੰਦੇ ਨੇ ਤਾਂ ਉਹਨੇ ਗਲ 'ਚ ਹੱਥ ਪਾ ਲਿਆ ਸਾਡੇ ਦੋਵਾਂ ਦੇ, ਅੱਜ ਤਾਂ ਸਾਡੀ ਕੀ ਕਰਨੀ ਸੀ?
ਤੇ ਜਦੋਂ ਡਾਕਟਰ ਨੇ ਮਨਾ ਕੀਤਾ ਤੂੰ ਧੱਕੇ ਨਾ ਪਿਆਉਣਾ, ਤੇ ਫਿਰ ਹੋਰ ਕੀ ਕਰੂਗਾ?
ਕੀ ਮੈਂ ਇਹਨੂੰ ਧੱਕੇ ਨਾ ਪਿਆਤੀ?
ਮੇਰੇ ਸਾਹਮਣੇ, ਅੱਖਾਂ ਦੇ ਸਾਹਮਣੇ ਪਿਆਈ ਹੈ।
ਸੱਤਰ ਸਾਲ ਦਾ ਹੋ ਗਿਆ, ਹੁਣ ਤੱਕ ਇਹਨੂੰ ਮੈਂ ਹੀ ਧੱਕੇ ਨਾ ਪਿਆਉਂਦਾ ਆਇਆ।
ਕੋਈ ਇਹਨੇ ਧੱਕੇ ਨਾਲ ਨਹੀਂ ਪਿਆਈਗੀ।
ਮੈਂ ਕੋਲੇ ਖੜੀ ਸੀ, ਮੈਂ ਕਿੱਥੇ ਸੀ?
ਆਹ ਖੜੀ ਸੀ ਤੂੰ ਕੋਲੇ।
ਇਹਨੂੰ ਤਾਂ ਤੁਸੀਂ ਉਹੀ ਘੁੱਗੂ ਬਣਾ ਛੱਡਿਆ।
ਅਸੀਂ ਨਹੀਂ ਘੁੱਗੂ ਬਣਾਇਆ, ਤੂੰ ਬਣਾਉਣਾ, ਸਾਡੇ ਘਰ 'ਚ ਫਰਕ ਪਾਉਣਾ ਹੈ।
ਐਵੇਂ ਉਹ ਉਹ ਲਿਆ ਕੇ ਖਵਾਤੀ ਅੱਗ ਸੁਆਹ, ਉਹ ਲਿਆ ਕੇ ਖਵਾਤੀ। ਦਵਾਈ ਦਵਾਉਣੀ ਕੋਈ ਚੱਜ ਦੇ ਡਾਕਟਰ ਤੋਂ ਦਵਾਓ, ਦੇਸੀ ਦਵਾਈਆਂ ਖਵਾ ਖਵਾ ਉਹਨੂੰ ਕਮਲਾ ਕਰੀ ਜਾਂਦੇ ਆ।
ਇਸੇ ਦੇ ਕੰਡੇ ਬੀਜੇ ਵੇ ਆ, ਹੁਣ ਇਸੇ ਨੂੰ ਚੁਗਣੇ ਪੈਣੇ ਆ ਇਹ।
ਕੋਈ ਨਹੀਂ,
ਐਸਾ ਇਹਨੂੰ ਤਜਾਇਆ ਮੋਹ ਜਾਲ 'ਚ, ਬਸ ਉਹੀ ਦਿੰਦਾ ਇਹਨੂੰ, ਹੋਰ ਤਾਂ ਕੋਈ ਦਿੰਦਾ ਹੀ ਨਹੀਂ। ਦੂਜਾ ਤਾਂ ਕੋਈ ਭੈਣ ਭਰਾ ਹੀ ਨਹੀਂ, ਕੱਲਾ ਬਸ ਮੇਰਾ ਰਾਜਵੀਰ, ਮੇਰਾ ਰਾਜਵੀਰ।
ਕੋਈ ਨਹੀਂ, ਮੈਂ ਚੁਗ ਲੂੰਗੀ ਨਾ ਤੇ ਇਹਨੂੰ ਕੱਢ ਘਰੋਂ ਜਿਹੜਾ।
ਮੈਂ ਤਾਂ ਉੱਠ ਹੀ ਜਾਣਾ, ਮੇਰ ਤਾਂ ਉੱਠ ਹੀ ਜਾਣਾ, ਅਸੀਂ ਤਾਂ ਨਾ ਆਵਾਂਗੇ, ਪਰ ਤੁਸੀਂ ਬਾਅਦ ਚ ਪਛਤਾਓਗੇ।
ਕੋਈ ਨਹੀਂ, ਜਦੋਂ ਪਛਤਾਵਾਂਗੇ ਵੇਖੀ ਜਾਊ। ਸਾਡੇ ਘਰ 'ਚ ਨਾ ਆ ਕੇ ਫਸਾਦ ਪਾ ਤੂੰ।
ਹੁਣ ਗੱਲ ਸੁਣ ਲੈ ਮੇਰੀ, ਘਰ ਤਾਂ ਸਮਝ ਲਾ ਆਪਣਾ ਉੱਜੜ ਗਿਆ। ਹੁਣ ਜਾਂ ਤਾਂ ਉਹ ਰਹੂਗਾ ਇਸ ਘਰ ਦੇ ਵਿੱਚ ਤੇ ਜਾਂ ਮੈਂ ਰਹੂੰਗਾ। ਦੋ ਰਸਤੇ ਆ, ਜਿਹੜਾ ਤੈਨੂੰ ਚੰਗਾ ਲੱਗਦਾ ਚੁਣ ਲਾ, ਠੀਕ ਆ? ਜੇ ਉਹਨੂੰ ਰੱਖਣਾ ਤਾਂ ਮੇਰਾ ਕੱਲ ਨੂੰ ਮਰੇ ਹੋਏ ਦਾ ਮੂੰਹ ਵੇਖੇਂਗੀ ਤੂੰ।
ਬੰਦਕ ਨੂੰ ਮਰਦੇ ਨਾ ਹੁਣ ਮਰ ਜਾਓ, ਮੈਂ ਰਾਜਵੀਰ ਨੂੰ ਨਹੀਂ ਛੱਡ ਸਕਦੀ। ਉਹਨੇ ਏਡੀ ਕੁਰਬਾਨੀ ਦਿੱਤੀ, ਦਸ ਸਾਲ ਹੋ ਗਏ ਉਹਦੇ ਘਰ ਵਾਲੀ ਮਰੀ ਨੂੰ। ਉਹ ਆਪਣੇ ਮਾਰਾ ਆਪਣੇ ਘਰੇ ਧੱਕੇ ਖਾਂਦਾ ਫਿਰਦਾ ਹੈ ਤੇ ਤੂੰ ਉਹਦੇ ਮਗਰ ਲਾ ਕੇ ਕੀ ਕਰਤੂਤਾ ਕਰਦਾ ਹੈ? ਮੁ- ਮੁੰਡਾ ਹੁਣੇ ਆਪਦਾ ਛ- ਹੋਟਲ ਛੱਡ ਛੱਡਿਆ, ਤੈਨੂੰ ਇਹ ਨਹੀਂ ਪਤਾ ਲੱਗਦਾਗਾ? ਉਹ ਪੜ੍ਹਿਆ ਲਿਖਿਆ ਹੈ, ਕਿਤੇ ਮਰਜ਼ੀ ਨੌਕਰੀ ਕਰ ਸਕਦਾ, ਤੇ ਜਿਹੜਾ ਆਪਣਾ ਗੋਹਾ ਕੂੜਾ ਸੱਟਦਾ ਫਿਰਦਾ, ਨਾਲੇ ਆਪਾਂ ਦੋਵਾਂ ਨੂੰ ਸਾਂਭਦਾ, ਤੇ ਤੂੰ ਉਹਦੇ ਮਗਰ ਲੱਗਿਆ ਕੰਜਰ ਦੇ ਮਗਰ। ਤੈਨੂੰ ਹੋਰ ਕੁਛ ਨਹੀਂ ਦੀਂਦਾ, ਤੈਨੂੰ ਉਹੋ ਹੀ ਦੀਂਦਾ।
ਕੀ ਉਹਨੇ ਕੁਰਬਾਨੀ ਕਰਤੀ?
ਮੇਰੇ ਕੀ ਮਗਰ ਲੱਗਿਆ ਉਹ? ਮੇਰੇ ਮਗਰ ਨਹੀਂ ਲੱਗਿਆ, ਤੁਹਾਡੀ ਜ਼ਮੀਨ ਜਾਇਦਾਦ ਦੇ ਮਗਰ ਲੱਗਿਆ ਵਿਆ ਉਹ ਲੱਗਿਆ ਮੇਰੇ ਮਗਰ।
ਕੋਈ ਭਾਈ ਜ਼ਮੀਨ ਜਾਇਦਾਦ ਨੇ ਮਗਰ ਲੈ ਕੇ ਪੰਜੀ ਨਹੀਂ ਲਈ ਸਾਥੋਂ,
ਤੇ ਸਾਰੇ ਕਾਹੇ ਦਾ ਵਾਰਸ ਤਾਂ ਉਹ ਆ, ਸਭ ਕੁਝ ਤਾਂ ਉਹਦੇ ਹੱਥ 'ਚ ਹੈ।
ਤੇ ਫਿਰ ਉਹ ਸਾਨੂੰ ਸਾਂਭਦਾ ਵੀ ਆ।
ਬੇਵਕੂਫ ਤਾਂ ਕਿ ਕੱਲਾ ਸਾਂਭਦਾ ਹੀ ਆ, ਸਾਂਭਣ ਨੂੰ ਤੁਹਾਨੂੰ ਕੀ ਹੋਇਆ? ਤੁਰੇ ਫਿਰਦੇ ਆ ਵਧੀਆ ਬੁੱਧੂ ਬਣਾਇਆ ਵਿਆ, ਸਾਂਭਦਾ ਤੁਹਾਨੂੰ। ਜੋ ਸਾਂਭਣ ਨੂੰ ਕਹਿਣਾ ਵੀ ਤੁਹਾਨੂੰ ਮੁੰਡਾ ਹਟਦਾ, ਮੈਨੂੰ ਕਿਹੜਾ ਕੋਈ ਲਾਲਚ ਹੈ?
ਬਣਾਇਆ ਤੂੰ
ਤੁਹਾਡੀ ਕੋਲ ਕਿਹੜਾ ਸੇਵਾ ਨਹੀਂ ਕਰ ਸਕਦਾ
ਨਾ ਜੇ ਜਾਂ ਤੂੰ ਆਉ ਜੀ ਤੇਰੀ ਲਾਤ ਆ। ਮੁੰਡਾ ਸਾਨੂੰ ਬੜਾ ਲਾਲਚੀ, ਤੂੰ ਵੱਧ ਲਾਲਚੀ, ਉਦੋਂ ਲਾਲਚੀ ਤੇਰੇ ਮੁੰਡੇ ਆ।
ਹੈਗੀ ਉਹ ਜੀ ਲਾ ਦੋ ਬੜਾ ਤੂੰ ਹੀਰਾ ਸਮਝਿਆ ਵਿਆ।
ਮੇਰੇ ਭਾਂਜੇ ਆ, ਮੈਂ ਸਭ ਜਾਣਦੀ ਆ, ਮੈਂ ਭੁੱਲੀ ਨੀ ਗੀ।
ਉਹ ਬਾ ਤੂੰ ਤਾਂ ਉਹਦੇ ਮਗਰ ਲੱਗੀ ਵੀ ਆ, ਕੱਲਾ ਤੈਨੂੰ ਰਾਜਵੀਰ ਚਾਹੀਦਾ, ਹੋਰ ਤੈਨੂੰ ਕੁਛ ਨਹੀਂ ਚਾਹੀਦਾ। ਕੋਈ ਤੈਨੂੰ ਭੈਣ ਨਹੀਂ, ਕੋਈ ਭਰਾ ਨਹੀਂ।
ਨਾ ਮੈਂ ਤਾਂ ਕੱਲਾ ਰਾਜਵੀਰ ਤੇ ਰਾਜਵੀਰ ਮੇਰਾ ਰਹੂਗਾ ਤੇ ਰਾਜਵੀਰ ਨਾਲ ਹੀ ਮੈਂ ਰਹੂੰਗੀ, ਮੈਨੂੰ ਹੋਰ ਕੋਈ ਨਹੀਂ ਚੰਗਾ ਲੱਗਦਾ।
ਆਹੋ, ਇਹਦੀ ਬੇਇੱਜ਼ਤੀ ਕਰਾ, ਇਹਦੇ ਪਵਾ ਗਲ 'ਚ ਹੱਥ।
ਕੋਈ ਨਹੀਂ, ਜਦੋਂ ਇਹਦੀ ਅੱਖਾਂ ਖੁੱਲ ਗਈਆਂ ਇਹਨੂੰ ਆਪੇ ਪਤਾ ਲੱਗ ਜੂਗਾ।
ਅੱਖਾਂ ਤੇਰੀਆਂ ਖੁੱਲਣਗੀਆਂ ਜਦੋਂ ਸਾਰਾ ਕੁਛ ਲੇਟ ਕੇ ਤੁਰ ਗਿਆ, ਫੇਰ ਪਤਾ ਲੱਗੂ ਤੈਨੂੰ।
ਕੋਈ ਨਹੀਂ, ਖੁੱਲ ਜਾਣ ਦੇ। ਮੈਨੂੰ ਨਹੀਂ ਉਹ ਛੱਡਦਾ, ਮੈਨੂੰ ਪਤਾ, ਮੈਨੂੰ ਮਾਣ ਆ ਉਹਦੇ ਤੇ ਵੀ ਮੈਨੂੰ ਉਹ ਸਾਂਭੂਗਾ, ਰੋਟੀ ਉਹ ਹੀ ਦੇਊਗਾ। ਇਹਦੇ ਮੁੰਡੇ ਨਹੀਂ ਦਿੰਦੇ ਜਿਹੜੇ ਆਪਦੀ ਮਾਂ ਨੂੰ ਸਾਰਾ ਦਿਨ ਕੁੱਤੇ ਵੱਢੀ ਖਾਊ ਵੱਢੂ ਖਾਊ ਕਰਦੇ ਆ।
ਉਹ ਦੇਊਗਾ ਤੈਨੂੰ ਰੋਟੀ?
ਹਾਂ, ਉਹ ਦਊਗਾ ਮੈਨੂੰ।
ਜਿਹੜਾ ਪੰਜ ਸੌ ਰੁਪਈਏ ਤੇ ਬੋਤਲ ਪਿੱਛੇ ਮੇਰੇ ਉੱਥੇ ਬੇਇੱਜ਼ਤੀ ਕਰਵਾਤੀ ਠੇਕੇ ਤੇ ਉਹਨੇ
ਉਸੇ ਨੇ ਦਿੱਤੇ, ਉਸੇ ਨੇ ਪੈਸੇ ਦਿੱਤੇ ਬੋਤਲ ਦੇ, ਮੈਨੂੰ ਦੱਸਤਾ ਉਹਨੇ ਆ ਕੇ ਸਾਰਾ ਕੁਛ।
ਦਿੱਤੇ ਆ ਉਸੇ ਨੇ। ਮੱਖਣ ਦੇ ਕੇ ਆਇਆ ਮੱਖਣ ਪ- ਪੈਸੇ।
ਮੱਖਣ ਨੇ ਨਹੀਂ ਦਿੱਤੇ, ਉਹਨੇ ਦਿੱਤੇ, ਉਹਨੇ ਮੈਨੂੰ ਆ
ਮੈਂ ਦੇ ਕੇ ਆਇਆ ਮੈਂ।
ਉਹਨੇ ਦਿੱਤੇ ਆ, ਉਹਨੇ ਆ ਕੇ ਮੈਨੂੰ ਦੱਸਤਾ।
ਹਾਂ, ਦਿੱਤੇ ਆ ਉਹਨੇ, ਹਜੇ ਕਿਤੇ ਠੇਕੇਦਾਰ ਨਹੀਂ ਗਿਆ, ਨਾਲੇ ਇਹਦੇ ਸਿੱਤਰ ਗਲ 'ਚ ਹੱਥ ਨਹੀਂ ਪਾਇਆ ਇਹਦੇ, ਨਾਲੇ ਇਹਦੇ ਮਾਰੇ ਚਪੇੜੇ ਨਹੀਂ ਮਾਰੇ, ਕੀ ਕੁਛ ਨਹੀਂ ਕੀਤਾ ਰਾਤ ਹਜੇ।
ਕੋਈ ਨਹੀਂ ਮਾਰੇ, ਮੈਂ ਕੋਲੇ ਸੀ।
ਹਾਂ ਸੀਗੇ ਕੋਲੇ।
ਤੂੰ ਸਗੋਂ ਉਲਟਾ ਇਹ ਤੋਂ ਮੇਰੇ ਮਰਵਾ ਤੇ।
ਤੇ ਮੈਂ ਤਾਂ ਮੂਹਰੇ ਹੋਣਾ ਹੀ ਸੀਗਾ ਜਦੋਂ ਇਹਦੀ ਬੇਇੱਜ਼ਤੀ ਕਰਦਾ ਸੀ। ਮੈਂ ਕੋਲ ਖੜਾ ਵੱਡੇ ਭਰਾ ਦੇ ਕਿਵੇਂ ਹੱਥ ਗਲ 'ਚ ਪਵਾ ਦਿਆਂ?
ਪਹਿਲਾਂ ਤੂੰ ਉਹਦੇ ਗਲਮੇ 'ਚ ਹੱਥ ਪਾਇਆ।
ਤੇ ਮੈਂ ਪਾਉਣਾ ਹੀ ਸੀਗਾ ਜਦੋਂ ਇਹਦੇ ਮੂਹਰੇ ਗਲ 'ਚ ਇਹਦੇ ਮਾਰਨ ਨੂੰ ਪੈਂਦਾ ਸੀ, ਮੈਂ ਤਾਂ ਵਿਚਾਲੇ ਹੋਣਾ ਹੀ ਸੀ।
ਉਹਨੇ ਕੋਈ ਮਾਰਿਆ ਨਾ, ਬੋਤਲ ਚੱਕੀ ਹੈ, ਮੈਂ ਸਾਹਮਣੇ ਖੜੀ ਆ, ਮੇਰੇ ਕੋਲ ਐ ਨਹੀਂ ਵੀ ਮੈਨੂੰ ਦੀਂਦਾ ਨਹੀਂ, ਸਭ ਕੁਛ ਮੈਂ ਵੇਖੀ ਜਾਂਦੀ ਸੀ।
ਇਹਨੇ ਕਿਹੜਾ ਸਾਰਾ ਕੁਝ ਵੇਖਿਆ ਨਹੀਂ?
ਇਹ ਤਾਂ ਸ਼ਰਾਬ ਪੀ ਲੈਂਦਾ, ਮੁੜ ਕੇ ਨਹੀਂ ਇਹਨੂੰ ਹੋਸ਼ ਰਹਿੰਦੀ।
ਜਦੋਂ ਇਹਨੂੰ ਅੱਗ ਸੁਆਹ ਖਾਈ ਜਾਂਦੇ ਆ, ਇਹ ਉਸ ਕਿੱਥੋਂ ਰਹੂਗੀ?
ਮੱਖਣਾ, ਮੈਂ ਉਹ ਜੇ ਬਹੁਤ ਕੇਸ ਵੇਖੇ ਆ, ਜਨਾਨੀਆਂ ਹੀ ਘਰ ਪੱਟਦੀਆਂ ਹੁੰਦੀਆਂ। ਹੁਣ ਉਹਨਾਂ ਗੱਲਾਂ ਤੇ ਇਹ ਤੁਲੀ ਵੀ ਆ।
ਇਹਨੂੰ ਤਾਂ ਕੱਲਾ ਉਹੀ ਦਿੰਦਾ ਯਾਰ, ਹੋਰ ਆਪਣੇ ਦਾ ਕੁਛ ਨਹੀਂ ਦਿੰਦਾ। ਪਤਾ ਨਹੀਂ ਉਹਦੇ ਇਹਦੇ ਕੀ ਸਿਰ 'ਚ ਘੋਲ ਕੇ ਪਾਤਾ।
ਚੱਲ ਐਂ ਚੱਲ, ਮੈਨੂੰ ਤਾਂ ਉਹੀ ਦੀਂਦਾ, ਮੈਂ ਨਹੀਂ ਡਰਦੀ ਡੁਰਦੀ ਕਿਸੇ ਤੋਂ, ਨਾ ਤਾਂ ਇੱਥੋਂ ਡਰਦੀ ਨਾ ਉਹ ਤੋਂ ਡਰਦੀ ਆ, ਮੈਂ ਤਾਂ ਮਹਾਰਾਜ ਤੋਂ ਡਰਦੀ ਆ ਇੱਕ।
ਇੱਕ ਗੱਲ ਸੁਣ ਲੈ ਕਰਮਾਂ ਵਾਲਗੇ, ਠੰਡੇ ਦਿਮਾਗ ਨਾਲ ਸੋਚ ਲਾ, ਮੁੜ ਕੇ ਰੰਡ ਕੱਟਣਾ ਬਹੁਤ ਔਖਾ ਹੋ ਜਾਂਦਾ ਹੈ।
ਵੇ ਪਾ- ਮੈਂ ਤਾਂ ਸੋਚਿਆ ਹੈ, ਤੂੰ ਕਿਉਂ ਉਹਦੇ ਪਾਪੀ ਦੇ ਮਗਰ ਲੱਗਦਾ, ਆਪਣਾ ਘਰ ਪੱਟ ਦੂ ਇਹ, ਤੂੰ ਕਿਉਂ ਨਹੀਂ ਮੇਰੀ ਸੁਣਦਾ?
ਲਾ ਆ ਆ ਗਿਆ ਹੁਣ, ਮੈਂ ਤਾਂ ਨਹੀਂ ਲੱਗਦਾ ਇਹਦੇ ਮੱਥੇ ਨਾ ਇਹਨੂੰ ਲਾਵਾਂ। ਰਾਤ ਤਾਂ ਤੇਰੇ ਕਹਿਣ ਤੇ ਤੇਰੇ ਭਰਾ ਦੇ ਘਰੇ ਮੈਂ ਕੱਟ ਲਈ ਰਾਤ। ਮੈਂ ਆ ਹੁਣ ਚੱਲਿਆ, ਜੇ ਤਾਂ ਇਹਨੂੰ ਘਰੋਂ ਕੱਢ ਦੇਗਾ ਤਾਂ ਤੇਰੇ ਨਾਲ ਮੇਰਾ ਹੈਗਾ ਮਿਲ ਵਰਤਨ, ਤੇ ਨਹੀਂ ਭਾਈ ਤੁਸੀਂ ਇਹਨੂੰ ਰੱਖ ਲਓ, ਤੁਸੀਂ ਆਪਦੀਆਂ ਬੇਇੱਜ਼ਤੀਆਂ ਕਰਾਈ ਜਾਓ, ਸਾਥੋਂ ਤਾਂ ਨਹੀਂ ਕਰਾਈ ਜਾਂਦੀ। ਚੰਗਾ, ਸਤਿ ਸ੍ਰੀ ਅਕਾਲ।
ਜਿਹੜਾ ਕੰਮ ਆਪਦੇ ਭਰਾਵਾਂ ਨਾਲ ਕਰ- ਕਰਦਾ ਸੀ, ਸਾਡੇ ਘਰੇ ਕਰਤਾ ਸ਼ੁਰੂ ਹੋ ਵੀ।
ਇਹ ਤਾਂ ਪੁੱਤ ਸ਼ੁਰੂਆਤ ਹੈ।
ਕਿੱਡਾ ਯਾਰ ਬੇਕਰਕਾ ਬੰਦਾ। ਬੇਬੇ, ਮੈਂ ਘਰੇ ਭਾਲ ਗਿਆ ਤੁਹਾਨੂੰ, ਬਾਹਰ ਕੁੰਡਾ ਲੱਗਿਆ ਪਿਆ।
ਹਾਂ, ਮੈਂ ਚਾਹ ਫੜਾਉਣ ਆ ਗਈ ਇੱਥੇ।
ਬਾਪੂ, ਰਾਤ ਚੱਲ ਪੀਤੀ, ਤੂੰ ਇੱਧਰ ਆ ਗਿਆ, ਹੁਣ ਤੜਕੇ ਤਾਂ ਘਰੇ ਆ ਜਾਂਦਾ।
ਤੂੰ ਗੱਲ ਸੁਣ ਲੈ ਮੇਰੀ, ਜੋ ਤੇਰਾ ਸਮਾਨ ਹੈਗਾ ਉਧਰ ਘਰੇ ਆਪਦਾ ਚੱਕ ਲਾ ਤੇ ਘਰੋਂ ਨਿਕਲ, ਤੇ ਨਹੀਂ ਮੇਰੇ ਮਰੇ ਹੋਏ ਦੀ ਲਾਸ਼ ਜਾਊਗੀ ਉਸ ਘਰੇ।
ਹਾਂ, ਚੱਲ ਬਾਪੂ, ਮੈਂ ਤਾਂ ਨਿਕਲ ਜੂ। ਉਹ ਫਿਰ ਤੂੰ ਮੇਰੀ ਗੱਲ ਸੁਣ, ਤੂੰ ਸ਼ਰਾਬ ਛੱਡ ਦੇ, ਮੈਂ ਨਹੀਂ ਆਉਂਦਾ ਘਰੇ, ਮੈਂ ਜਾ ਵੜਦਾ ਜਿਹੜੇ ਪਾਸੇ ਨੂੰ ਜ਼ਿੰਦਗੀ ਲੈ ਜਾਊ। ਠੀਕ ਹੈ? ਤੂੰ ਐ ਨਾ ਕਰ ਬਾਪੂ, ਤੈਨੂੰ ਮਾਸੜ ਗਲਤ ਰਾਹ ਲਾਈ ਜਾਂਦਾ, ਤੂੰ ਨਾ ਕਰ ਐ, ਤੇਰੇ ਲਈ ਚੰਗਾ ਇਹ।
ਉਹ ਚੰਗਾ ਮਾੜਾ ਮੈਂ ਸਭ ਹੀ ਜਾਣਦਾ ਆ, ਬੱਗੇ ਐਵੇਂ ਨਹੀਂ ਆ ਗਏ ਮੇਰੇ। ਮੈਂ ਤੈਨੂੰ ਇੱਕ ਗੱਲ ਕਹਿਤੀ, ਆਪਦਾ ਸਮਾਨ ਚੱਕ ਤੇ ਮੇਰੇ ਘਰੋਂ ਦਫਾ ਹੋ ਜਾ।
ਚੱਲ ਵੇ ਪੁੱਤ, ਆਪਾਂ ਚੱਲੀਏ, ਇਹ ਤਾਂ ਉਹਦੇ ਮਗਰ ਲੱਗਾ ਵਾ ਤੇ ਇਹੀ ਕੁਛ ਕਰੂਗਾ। ਚੱਲ ਮੈਂ ਵੀ ਤੇਰੇ ਨਾਲ ਹੀ ਚੱਲਦੀ ਆਂ, ਮੈਂ ਵੀ ਇਹਦੇ ਕੋਲ ਰਹਿੰਦੀ।
ਜਾਓ ਜਾਓ।
ਹਾਂ।
ਨਹੀਂ ਨਹੀਂ ਬਾਪੂ, ਤੂੰ ਟੈਨਸ਼ਨ ਨਾ ਲੈ, ਮੈਂ ਘਰ ਖਾਲੀ ਕਰ ਦੂੰ। ਬੇਬੇ, ਤੈਨੂੰ ਗੱਲ ਇੱਧਰ ਆ। ਨਾ ਆ ਲੈ ਪਹਿਲਾਂ ਪਾਣੀ।
ਮੇਰੀ ਗੱਲ ਸੁਣ ਧਿਆਨ ਨਾਲ, ਧਿਆਨ ਨਾਲ ਸੁਣ। ਜਿਹੜਾ ਮਾਸੜ ਮੱਖਣਾ ਨਾ, ਇਹਨੂੰ ਸਾਰਾ ਪਿੰਡ, ਸਾਰੇ ਰਿਸ਼ਤੇਦਾਰ ਜਾਣਦੇ ਵੀ ਕਿੱਡਾ ਲਾਲਚੀ ਤੇ ਕਿੱਡਾ ਠੱਗ ਬੰਦਾ। ਇਹ ਸਿੰਗੀ ਲਾਉਣ ਲੱਗਾ ਮਿੰਟ ਲਾਉਂਦਾ, ਤੇ ਆਪਣੇ ਕੋਲ ਤਾਂ ਦਸ ਕਿੱਲੇ ਆ। ਬਾਪੂ ਦੇ ਦਿਮਾਗ 'ਚ ਗੱਲਾਂ ਭਾਈ ਬੈਠਾ ਆਪਣੇ ਉਲਟ ਸੁਲਟ, ਠੀਕ ਹੈ। ਬਾਪੂ ਐਡਾ ਮਾੜਾ ਨਹੀਂ ਹੈਗਾ, ਠੀਕ ਹੈ। ਤੂੰ ਐਂ ਵੇਖ ਲਾ ਵੀ ਮੈਂ ਮੇਰੇ ਪਿਓ ਨੇ ਮੇਰੇ ਭਰਾ ਨੂੰ ਕਿੰਨਾ ਪੜ੍ਹਾਇਆ ਉਹਨਾਂ ਨੂੰ, ਦਸ ਦਸ ਨਹੀਂ ਪਾਸ ਕਰਾਈਆਂ ਹਨਾ, ਮੈਨੂੰ ਬੀ ਏ ਕਰਾਈ, ਕਿੰਨੀ ਪੜ੍ਹਾਈ ਕਰਾਈ ਹਨਾ। ਮੈਂ ਜਿੱਥੇ ਮਰਜ਼ੀ ਮਾਂ ਨੌਕਰੀ ਕਰ ਲੂੰਗਾ, ਪਰ ਤੂੰ ਮੇਰੀ ਗੱਲ ਸੁਣ, ਬਾਪੂ ਨੂੰ ਕੁਛ ਨਾ ਹੋਏ, ਤੂੰ ਘਰੇ ਰਹਿ।
ਨਹੀਂ ਪੁੱਤ, ਮੈਂ ਨਾ ਨਾ ਮੈਨੂੰ ਜ਼ਮੀਨ ਦਾ ਲਾਲਚ ਹੈ, ਨਾ ਮੈਨੂੰ ਘਰ ਦਾ ਲਾਲਚ ਹੈ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਪੁੱਤ, ਤੇਰੇ ਨਾਲ ਜਾਊਂਗੀ। ਜੇ ਤੂੰ ਇੱਕ ਰੋਟੀ ਲਿਆਵੇਂਗਾ ਨਾ, ਆਪਾਂ ਮਾਂ ਪੁੱਤ ਅੱਧੀ ਦੀ ਖਾ ਲਾਂਗੇ, ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ।
ਉਹ ਮਾਂ ਜਿੱਦ ਨਾ ਕਰ, ਉਹ ਤੂੰ ਉਹ ਤੂੰ ਜਿੱਦ ਨਾ ਕਰ, ਸੁਣ ਸੁਣ ਸੁਣ,
ਨਹੀਂ ਮੈਂ ਪੁੱਤ, ਨਹੀਂ ਨਹੀਂ, ਮੈਂ ਨਹੀਂ ਰਹਿ ਸਕਦੀ। ਨਹੀਂ ਪੁੱਤ, ਮੈਂ ਬਸ ਫੈਸਲਾ ਮੇਰਾ, ਬਸ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ।
ਉਹ ਉਹ ਮੇ- ਉਹ ਮੇਰੀ ਗੱਲ ਸੁਣ ਲਾ, ਮੈਂ ਘਰੇ ਹੀ ਆ ਜਾਊਂਗਾ। ਮੇਰੀ ਗੱਲ ਸੁਣ, ਬਾਪੂ ਦੇ ਦਿਮਾਗ ਨਾਲ ਖੇਡੀ ਜਾਂਦਾ। ਕੱਲ ਨੂੰ ਬਾਪੂ ਨੂੰ ਕੁਛ ਹੋ ਗਿਆ ਨਾ, ਇਹ ਗੰਦ ਬੰਦੇ ਨੇ ਆਪਣਾ ਨਾਂ ਲਿਖਾਉਣਾ ਵੀ ਇਹ ਮਾਂ ਪੁੱਤ ਨੇ ਵਜ੍ਹਾ ਨਾਲ ਕੁਛ ਹੋ ਗਿਆ। ਉਸ ਤਰ੍ਹਾਂ ਬਾਪੂ ਤੋਂ ਅੰਗੂਠਾ ਡਲਾਈ ਫਿਰਦਾ।
ਲਿਖਾ ਲਿਖਾ ਦਿੰਦੇ ਪੁੱਤ, ਪਰ ਮੈਂ ਤੈਨੂੰ ਨਹੀਂ ਅੱਖਾਂ ਤੋਂ ਪਾਸੇ ਕਰ ਸਕਦੀ। ਲਿਖਾ ਦਿੰਦੇ ਜਿਹੜਾ ਲਿਖਾਉਂਦਾ। ਮੈਂ ਜਿਉਂਦੀ ਜਾਗਦੀ ਬੈਠੀ ਹਾਂ ਨਾ, ਮੈਂ ਦਊਂ ਠੋਕ ਕੇ ਗਵਾਹੀ ਵੀ ਇਹ ਸਾਨੂੰ ਇਹੀ ਕੰਜਰ ਖਰਾਬ ਕਰਦਾ।
ਉਹ ਨਹੀਂ ਮਾਂ, ਇਹ ਬਹੁਤ ਸ਼ਾਤਰ ਬੰਦਾ, ਲੀਡਰ ਨਾਲ ਬੈਠਣੀ ਉੱਠਣੀ ਤੇ ਲੀਡਰ ਨੂੰ ਪਤਾ ਕਿਹੋ ਜਿਹੇ ਹੁੰਦੇ। ਇਹ ਬਹੁਤ ਸ਼ਾਤਰ ਬੰਦਾ, ਆਪ ਨੂੰ ਸਾਰਿਆਂ ਨੂੰ ਫਸਾ ਜੂਗਾ। ਨਾਲੇ ਬੇਬੇ ਗੱਲ ਸੁਣ, ਬਾਪੂ ਦੀ ਜ਼ਿੰਦਗੀ ਵਿੱਚ ਆਪਣਾ ਚੰਗਾ ਹੈ ਕੁਛ? ਅੱਜ ਮੇਰੇ ਬਾਪੂ ਨੂੰ ਕੁਛ ਹੋ ਗਿਆ ਨਾ, ਸਾਲਾ ਮੈਨੂੰ ਵੀ ਦੁੱਖ ਹੋਊ। ਬਾਪੂ ਸਿਰੇ ਚੰਗਾ, ਬਾਪੂ ਨਹੀਂ ਮਾੜਾ ਹੈਗਾ, ਬਾਪੂ ਕੋਈ ਲੱਖਾਂ ਨਹੀਂ ਕਰੋੜਾਂ ਚੋਂ ਇੱਕ ਹੈ।
ਤੇ ਬਾਪੂ ਫਿਰ ਉਹਦੇ ਮਗਰ ਕਿਉਂ ਲੱਗਦਾ? ਉਹਨੂੰ ਅਕਲ ਨਹੀਂ ਆਉਂਦੀ ਵੀ ਇਹ ਮੇਰਾ ਪੁੱਤ ਆ, ਉਹ ਗਾਂ ਭੈਣ ਦੇ ਪੁੱਤ ਆ ਜਿਨ੍ਹਾਂ ਨੂੰ ਉਹ ਆਂਦਾ ਘਰੇ ਰੱਖੋ।
ਉਹ ਬਾਪੂ ਇਹ ਪਤਾ ਕੀ ਕਰਦਾ, ਜਦੋਂ ਬਾਪੂ ਜਾਂਦਾ ਨਾ ਉੱਥੇ, ਇਹਦੀ ਦੁੱਗਣੀ ਤਿਗਣੀ ਬਾਪੂ ਦੀ ਸੇਵਾ ਕਰਦਾ। ਕਿਉਂ ਕਰਦਾ? ਤੇ ਉਹ ਜ਼ਮੀਨ ਦੇ ਲਾਲਚ ਦਾ ਮਾਰਾ ਆ, ਬਾਪੂ ਨੂੰ ਪੀਣ ਨਹੀਂ ਦਿੰਦੇ, ਠੀਕ ਹੈ। ਇਸ ਚੀਜ਼ ਦਾ ਇਹ ਫਾਇਦਾ ਉਠਾਈ ਜਾਂਦਾ। ਬੇਬੇ ਗੱਲ ਸੁਣ, ਸਾਰਾ ਕੁਛ ਠੀਕ ਉੱਥੇ ਠੀਕ ਹੋ ਜਾਊਗਾ, ਸਿਮਰੇ ਨੂੰ ਆ ਜਾਂਦੇ, ਠੀਕ ਆ। ਛੁੱਟੀਆਂ ਹੁਣ ਸਿਮਰਾ ਆਊਗਾ, ਬਾਪੂ ਨੇ ਆਪੇ ਨਾਰਮਲ ਹੋ ਜਾਣਾ। ਜੇ ਆਪਾਂ ਅੱਜ ਕੋਈ ਪੰਗਾ ਖੜਾ ਕਰਦੇ ਨਾ, ਇਹ ਇਹੀ ਚੀਜ਼ ਸੋਚਦਾ ਮੱਖਣ, ਠੀਕ ਹੈ, ਵੀ ਕੋਈ ਜੱਬਖਾਨਾ ਖੜਾ ਹੋਵੇ, ਠੀਕ ਹੈ। ਆਪਣੀ ਸ਼ਾਂਤੀ ਹੀ ਆਪਾਂ ਨਾਲ ਘਰ ਵਧੀਆ ਰੱਖ ਸਕਦੀ ਹੈ, ਠੀਕ ਹੈ। ਕੋਈ ਗੱਲ ਨਹੀਂ ਮਾਂ, ਮੈਂ ਤੇਰੇ ਆਸ-ਪਾਸ ਹੀ ਹਾਂ, ਠੀਕ ਹੈ। ਤੂੰ ਇੱਕ ਕੰਮ ਕਰ, ਬਾਪੂ ਨੂੰ ਘਰੇ ਲੈ ਆ ਤੇ ਮੈਂ ਚੱਲਿਆ।
ਨਹੀਂ, ਗੱਲ ਸੁਣ ਪੁੱਤ ਮੇਰੀ, ਮੈਂ ਸਿਮਰਾ ਖੌਰਾ ਕਦੋਂ ਛੁੱਟੀਆਂ ਆਉਣਗੀਆਂ, ਕਦੋਂ ਆਊਗਾ? ਮੈਂ ਤਾਂ ਪੁੱਤ ਤੇਰੇ ਬਿਨਾਂ ਇੱਕ ਘੰਟਾ ਨਹੀਂ ਰਹਿ ਸਕਦੀ।
ਕੋਈ ਨਹੀਂ ਮਾਂ,
ਨਹੀਂ ਨਹੀਂ ਪੁੱਤ, ਮੈਂ ਨਹੀਂ ਰਹਿ ਸਕਦੀ।
ਉਹ ਮੈਂ ਤੇਰੇ ਆਸ-ਪਾਸ ਹੀ ਹਾਂ। ਮੇਰੀ ਗੱਲ ਸੁਣ, ਤੈਨੂੰ ਮੇਰੀ ਤੇ ਬਾਪੂ ਦੀ ਸਹੁੰ ਲੱਗੇ, ਜੇ ਤੂੰ ਘਰ ਛੱਡੇ ਨਾ, ਤੈਨੂੰ ਸਹੁੰ ਲੱਗੇ ਘਰ ਨਹੀਂ ਛੱਡਣਾ।
ਪੁੱਤ, ਪੁੱਤੋ ਕਪੁੱਤ ਤਾਂ ਹੁੰਦੇ ਵੇਖੇ ਆ, ਤੇਰੇ ਤਾਂ ਅੱਜ ਮਾਪੇ ਵੀ ਇੱਕ ਮਾਪੇ ਬਣ ਗਏ। ਮੈਂ ਤਾਂ ਕੁਛ ਨਹੀਂ ਕਰ ਸਕਦੀ ਪੁੱਤ।
ਕਮਲਾ ਬੇਬੇ ਦਾ ਦਿਲ ਤਾਂ ਤਰਾ ਆ ਗਿਆ, ਹੁਣ ਤੂੰ ਕਿੱਥੇ ਜਾਏਗਾ? ਨਾ ਘਰ ਦਾ ਨਾ ਘਾਟ ਦਾ। ਚੱਲ ਕਰਦਾ ਕੁਛ।